ਅਜੇ ਇੱਕ ਪੰਡ ਹੋਰ ਹੈਗੀ।
ਬੇ ਰਾਮੂ, ਮੇਰੀ ਗੱਲ ਸੁਣ। ਰਾਮੂ, वो जो सरदार नहीं अपने ਨਾਲ ਲੱਗ, उसका भैया बहुत हरामी है।
हाँ, हाँ जी। अरे खराब हो या ना हो, हम थोड़ा दारू वारू पीता है, हम तो ऐसे ही है।
ਉਹ ਦਾਰੂ ਪੀਂਦਾ ਹੈ, ਨਾਲੇ ਆਪਣਾ ਮੇਰੀ ਗੱਲ ਸੁਣ, ਤੈਨੂੰ ਪਿਲਾ ਦਿਆ ਕਰੂ ਉਹ।
अरे बीबी जी, घबराने की कोनो बात नहीं, हम तो दारू का नेरा भी नहीं जाता हैगा, पीने की बात तो दूर।
वो है ना, जो बंदा ना खराब है, उसको ਤੇਰੇ ਸਾਰੇ ਪੈਸੇ ਇੱਥੇ ਦਾਰੂ ਤੇ ਲਵਾ ਦੇਣਗੇ।
अरे हमको अपने बीवी बच्चे का फिक्र है, तभी तो इतनी दूर काम करने के लिए आया हूँ ना।
ਆਹੋ, ਠੀਕ ਆ।
ਹਾਂ, ਉਹ ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈਗਾ।
ਹਾਂ, ਦੱਸ।
ਉਹ ਮੇਰਾ ਜਿਹੜਾ ਮੁੰਡਾ ਹੈਗੀ ਨਾ, ਉਹ ਬਿਮਾਰ ਹੈਗੀ।
ਅੱਛਾ।
ਉਹ ਮੇਰੇ ਘਰ ਵਾਲੀ ਦਾ ਫੋਨ ਆਇਆ ਹੈਗਾ, ਇਹ ਕਹਿੰਦੀ ਵੀ ਤੂੰ ਉਰੇ ਆ ਕੇ ਜਾ।
ਅੱਛਾ।
ਤਾਂ ਮੈਨੂੰ 2 ਦਿਨ ਦਾ ਛੁੱਟੀ ਦੇ ਦਿਓ।
2 ਦਿਨ ਦੀ ਛੁੱਟੀ?
ਹਾਂ।
ਮੇਰੀ ਗੱਲ ਸੁਣ, ਹੁਣ ਤਾਂ ਚੱਲ ਕੋਈ ਨਾ ਵਗ ਜੀਂ, 2 ਦਿਨ ਦੀ ਤਾਂ ਕੋਈ ਗੱਲ ਨਹੀਂ। ਹੁਣ ਤੈਨੂੰ ਵੀ ਪਤਾ ਆਪਣੀ ਜੀਰੀ ਹੈ ਨਾ ਵੱਢਣ ਵਾਲੀ ਹੋ ਗਈ।
जीरी का तो है, 5-7 रोज लगेगा, जीरी के राजी कटनी हैगी।
ਹਾਂ।
मैं जाके ਉਹਦਾ पता लेके आ जाऊंगा।
ਚੱਲ ਕੋਈ ਨਾ, ਸਰਦਾਰ ਨੂੰ ਮੈਂ ਮੁੰਡੇ ਨੂੰ ਕਹਿ ਦੂੰਗੀ, ਠੀਕ ਆ, ਆਪਣੇ ਨੂੰ।
छोटे सरदार से बात तो की थी मैं, वो तो मना कर दिया उसने तो।
ਉਹਨਾਂ ਨਾਲ ਮੈਂ ਗੱਲ ਕਰਕੇ ਕਹਿ ਦੂੰ ਵੀ ਜੇ 2 ਦਿਨ ਕਹਿੰਦਾ ਤਾਂ ਵਗ ਜਾਵੇ, ਠੀਕ ਆ? ਕੋਈ ਨਾ, ਮੈਂ ਫਿਰ ਉਹਨਾਂ ਨਾਲ ਗੱਲ ਕਰਕੇ ਦੱਸ ਦੂੰ, ਠੀਕ ਆ?
ठीक है बीबी जी। मैंने कहा था ना, बीबी जी सही है। आखिर माँ है, इनको तो पता है माँ की ममता क्या होता है, बच्चों का प्यार करता है। चलो मान गई, शुक्र है, शुक्र है सरदारनी जी ने, बड़ी ने बोल दिया कि चले जाओ, अच्छी है, मैं चला जाता हूँ।
ਤੈਂ ਕਿੱਥੇ ਨੂੰ ਬੈਗ ਜਿਹਾ ਚੱਕਿਆ ਇਹ?
हाँ जी।
ਤੈਂ ਬੈਗ ਚੱਕਿਆ?
ਉਹ ਮੈਂ ਉੱਥੇ ਜਾਂਦਾ ਹੈਗਾ ਪਿੰਡ।
ਤੈਨੂੰ ਕਿਹਾ ਤਾਂ ਹੈਗਾ ਸੀ ਯਾਰ, 2 ਦਿਨ ਅੜਕ ਕੇ ਵਗ ਜੀਂ।
ਉਹ ਮੇਰਾ ਬੇਟਾ ਬਿਮਾਰ ਹੈ।
ਤੈਨੂੰ ਕਿਹਾ ਤਾਂ ਹੈਗਾ ਸੀ ਯਾਰ, ਕਿਸੇ ਹੋਰ ਨੂੰ ਕਹਿ ਦੇ, ਭਾਈ ਨੂੰ ਕਹਿ ਦੇ, ਦਵਾਈ ਦਵਾ ਦੂਗਾ।
देखो, वो भी उधर पंजाब में है, होशियारपुर की तरफ गया हुआ है। मेरा बड़ा छोटा भाई भी, बड़ा भी नहीं है घर पे।
ਕੋਈ ਚਾਚੇ ਤਾਏ ਦਾ ਮੁੰਡਾ ਹੋਊਗਾ।
सरदार जी, मैंने आपको बता दिया था, मेरा बेटा ज्यादा सख्त बीमार है, ਇਹਦੇ ਕਰਕੇ ਤਾਂ ਮੈਂ ਜਾਂਦੀ
ਉਹ ਤੈਨੂੰ ਮੈਂ ਪਹਿਲਾਂ ਕਦੇ ਪਹਿਲਾਂ ਜਵਾਬ ਦਿੱਤਾ? ਹੁਣ ਤੈਨੂੰ ਪਤਾ ਤਾਂ ਹੈਗਾ ਜੀਰੀ ਪੱਕਣ ਤੇ ਆਈ ਪਈ ਆ।
ਮੇਰੀ ਗੱਲ ਸੁਣ, जब जीरी आएगा तब तो मैं आ जाऊंगा।
ਉਹ ਕਿੱਥੇ ਆਇਆ ਜਾਊਗਾ ਫਿਰ?
आ जाऊंगा सरदार जी, मैंने पूछ लिया, बड़ी सरदारनी से पूछ लिया।
ਬੜੀ ਸਰਦਾਰਨੀ ਨੂੰ ਪਤਾ ਤਾਂ ਹੈਗਾ ਯਾਰ।
नहीं, आप उनसे जब बात कर लो, मैंने बोल दिया उनको।
ਯਾਰ, ਕਿਤੇ ਨਹੀਂ ਜਾਣਾ ਹੈਗਾ, ਤੂੰ ਬੈਗ ਫੜਾ।
सरदार जी, मेरा बेटा बीमार है।
ਕੋਈ ਨਾ, ਫੇਰ ਵਗ ਜੀਂ, 2 ਦਿਨਾਂ ਤੱਕ ਜੀਰੀ ਵੱਢੀ ਗਈ, ਫੇਰ ਵਗ ਜੀਂ।
मैं आ जाऊंगा।
ਨਾਲੇ ਪੈਸੇ ਲੈ ਜੀਂ, ਤੈਨੂੰ ਲੋੜ ਹੋਊਗੀ ਉੱਥੇ ਕੋਈ।
पैसे तो मैं, कोई बात नहीं, पैसे तो चल जाएगा, मैं जा रहा हूँ।
ਤੈਨੂੰ ਦਵਾਈ ਦਵਾਉਣੀ ਆ ਫਿਰ ਉਹਨੂੰ, ਨਾਲੇ ਪੈਸੇ ਲੈ ਜੀਂ, ਫਿਰ ਵਗ ਜੀਂ। 2 ਦਿਨਾਂ ਤੱਕ ਕੁਛ ਨਹੀਂ ਹੁੰਦਾ ਹੈਗਾ। ਆਹ ਕੱਪੜੇ ਰੱਖੇ ਅੰਦਰ, ਮੰਨੀ ਦੀ ਆ ਗੱਲ, 2 ਦਿਨਾਂ ਨਾਲ ਕੁਛ ਨਹੀਂ ਹੁੰਦਾ ਹੈਗਾ।
चलो, आपका मर्जी, जैसे ठीक है।
ਹਾਂ, ਜਾ ਵਗ ਜਾ, ਵਗ ਜਾ। ਨਾਲੇ ਉਹ ਮੱਝਾਂ ਨੂੰ।